ਕਿਉਂਕਿ ਅਸੀਂ ਅੜੇ ਹੁੰਦੇ ਹਾਂ, ਸਾਡਾ ਦਿਮਾਗ ਹੈ ਜਿਹੜਾ ਉਹ ਦੁੱਖ ਤੇ ਸੁੱਖ ਦਾ ਭਾਗੀਦਾਰ ਰਹਿੰਦਾ ਹੈ। ਜਦੋਂ ਦੁੱਖ ਆ ਜਾਏ ਤਾਂ ਉਦੋਂ ਮਨੁੱਖ ਪਰੇਸ਼ਾਨ ਹੈ, ਸੁੱਖ ਦੇ ਵਿੱਚ ਆਪੇ ਤੋਂ ਬਾਹਰ ਹੈ। ਆਨੰਦ ਦੇ ਵਿੱਚ ਦੁੱਖ ਤੇ ਸੁੱਖ ਵੀ ਵਿਆਪਦੇ ਨੇ, ਪਰ ਉੱਥੇ ਇਹ ਮਹਿਸੂਸ ਨਹੀਂ ਹੁੰਦੇ ਕਿਉਂਕਿ ਉੱਥੇ ਆਨੰਦ ਹੈ, ਉੱਥੇ ਖੇੜਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਉੱਥੇ ਵਿਗਾਸ ਬਣ ਜਾਂਦਾ ਹੈ। ਪਰ ਇਹ ਪਰਮ ਆਨੰਦ ਜਿਹੜੇ ਜਾਣ ਲੈਂਦੇ ਨੇ ਉਹ ਮਾਣਦੇ ਨੇ। ਹੁਣ ਬਾਬਾ ਜੀ ਬਖਸ਼ਿਸ਼ ਕਰ ਰਹੇ ਨੇ ਸਾਨੂੰ ਗੁਰਬਾਣੀ ਦੇ ਅਨੁਸਾਰ, ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ। ਮੈਂ ਸਤਿਗੁਰੂ ਤੋਂ ਗੁਰੂ ਪਾਤਸ਼ਾਹ ਕਹਿੰਦੇ ਬਲਿਹਾਰ ਜਾਣਾ, ਜਿਸ ਦੇ ਮਿਲਣ ਦੇ ਨਾਲ ਮੇਰੇ ਜੀਵਨ ਦੇ ਵਿੱਚ ਖੇੜਾ ਬਣ ਗਿਆ ਹੈ, ਮੈਂ ਸੰਭਾਲ ਲਿਆ ਹੈ ਉਸ ਪਰਮਾਤਮਾ ਨੂੰ। ਤੇ ਗੁਰੂ ਸਾਡੇ ਨਾਲ ਕਿਵੇਂ ਰਹਿੰਦਾ ਹੈ ਜੀ? ਹਮੇਸ਼ਾ ਸਤਿਗੁਰੂ ਸਾਡੇ ਨਾਲ ਹਮੇਸ਼ਾ ਵਸਦੇ ਨੇ, ਸਾਡੇ ਨਾਲ ਹੁੰਦੇ ਨੇ। ਆਪ ਮੈਂ ਨਾ ਪਹਿਲਾਂ ਵੀ ਕਈ ਵਾਰ ਗੱਲ ਕਹੀ ਏ, ਕਈ ਵਾਰ ਬੰਦਾ ਆਪਣੇ ਆਪ ਨੂੰ ਅੰਦਰੋਂ ਹਲਕਾ ਤੇ ਇਕੱਲਾ ਜਿਹਾ ਮਹਿਸੂਸ ਕਰਦਾ ਏ ਕਿ ਇਕੱਲਾਪਨ ਜਿਹਾ ਲੱਗਦਾ ਏ, ਪਰ ਬਾਹਰੀ ਤੌਰ ਤੇ ਮਨੁੱਖ ਰਿਸ਼ਤਿਆਂ ਦੀ ਭਾਲ ਦੇ ਵਿੱਚ ਰਹਿੰਦਾ ਏ, ਸਹਾਰਿਆਂ ਦੀ ਭਾਲ ਦੇ ਵਿੱਚ ਰਹਿੰਦਾ ਏ। ਮਨੁੱਖ ਇੰਨਾ ਕੁ ਕਮਜ਼ੋਰ ਹੈ, ਇਹਨੂੰ ਹਰ ਸਮੇਂ ਕਿਸੇ ਨਾ ਕਿਸੇ ਸਹਾਰੇ ਦੀ ਲੋੜ ਹੈ, ਇਹ ਸਹਾਰਾ ਲੱਭਦਾ ਏ। ਤੇ ਜਦੋਂ ਸਹਾਰਾ ਨਹੀਂ ਲੱਭਦਾ ਤੇ ਫਿਰ ਇਹ ਆਪਣੇ ਆਪ ਨੂੰ ਦੁਖੀ, ਇਕੱਲਾਪਨ, ਪਰੇਸ਼ਾਨ ਪਾਉਂਦਾ ਏ। ਪਰ ਕਦੇ ਵੀ ਮਨੁੱਖ ਇਹ ਮਹਿਸੂਸ ਨਹੀਂ ਕਰਦਾ ਕਿ ਉਹ ਅਕਾਲ ਪੁਰਖ ਪਰਮਾਤਮਾ ਤੇ ਮੇਰੇ ਨਾਲ ਬਚਪਨ ਤੋਂ ਹੀ ਮੇਰੇ ਨਾਲ ਸੀ, ਮੇਰੇ ਜਨਮ ਤੋਂ ਹੀ ਨਾਲ ਸੀ। ਕਿ ਜਦੋਂ ਅਸੀਂ ਹੁਕਮਨਾਮਾ ਪੜ੍ਹਦੇ ਹਾਂ ਨਾ ਜੀ, ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਕਿ ਮਾਤਾ ਦੇ ਗਰਭ ਦੇ ਵਿੱਚ ਵੀ ਉਸ ਅਕਾਲ ਪੁਰਖ ਪਰਮਾਤਮਾ ਨੇ ਸੰਭਾਲਿਆ ਹੋਇਆ ਸੀ, ਨਾਲ ਸੀ। ਪਰ ਜਦੋਂ ਮਨੁੱਖ ਨੂੰ ਜਨਮ ਪ੍ਰਾਪਤ ਹੁੰਦਾ ਹੈ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪੁੱਛ ਕੇ ਵੇਖੋ ਆਪ ਬਜ਼ੁਰਗੋ, ਆਪ ਤੇ ਸ਼ਾਇਦ ਇਹ ਸਮਾਂ ਹੁਣ ਲੰਘ ਗਿਆ ਹੈ। ਬੜੇ ਨੌਜਵਾਨ ਲੜਕੇ ਲੜਕੀਆਂ ਇਕੱਲਾਪਣ, ਜਿਹਨੂੰ ਲੋਨਲੀਨੈਸ ਇੰਗਲਿਸ਼ ਦੇ ਵਿੱਚ ਕਹਿੰਦੇ ਨੇ, ਬੜਾ ਕੁਝ ਇਹ ਸਿਆਣਿਆਂ ਤੇ ਵੀ ਵਾਪਰਦਾ ਹੈ, ਇਹ ਕਿ ਇਕੱਲੇ ਜਿਹੇ ਰਹਿੰਦੇ ਹਨ। ਪਰ ਕਦੇ ਵੀ ਮਨੁੱਖ ਇਹ ਮਹਿਸੂਸ ਨਹੀਂ ਕਰਦਾ ਕਿ ਉਹ ਇਕੱਲਾ ਕਦੇ ਵੀ ਹੁੰਦਾ ਹੀ ਨਹੀਂ। ਹਰ ਸਮੇਂ ਗੁਰ ਕਾ ਬਚਨ ਬਸੈ ਜੀ ਨਾਲੇ, ਸਤਿਗੁਰ ਸਦਾ ਹੀ ਨਾਲ ਰਹਿੰਦਾ ਹੈ, ਸਦਾ ਹੀ ਨਾਲ ਵਸਦਾ ਹੈ। ਪਰ ਮਨੁੱਖ ਨੂੰ ਕਦੇ ਵੀ ਮਹਿਸੂਸ ਨਹੀਂ ਹੁੰਦਾ, ਕਦੇ ਵੀ ਮਹਿਸੂਸ ਨਹੀਂ ਹੁੰਦਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇਅੜਾ ਮੇਰਾ ਸਾਜਨੜਾ। ਹੁਣ ਵੇਖੋ, ਜਦੋਂ ਕੋਈ ਦੁੱਖ ਆਵੇ ਨਾ ਜੀ, ਬੰਦਾ ਭੱਜਦਾ ਇੱਧਰ ਉੱਧਰ, ਪਰ ਜੇ ਇਹ ਮਹਿਸੂਸ ਕਰ ਲਈਏ ਸਾਜਨੜਾ, ਉਹ ਮੇਰਾ ਸਤਿਗੁਰੂ ਤੇ ਮੇਰੇ ਕੋਲ ਹੈ, ਮੇਰੇ ਕੋਲ ਹੀ ਬੈਠਾ ਹੈ, ਮੈਨੂੰ ਸੁਣ ਵੀ ਰਿਹਾ ਹੈ, ਫੀਲ ਵੀ ਕਰ ਰਿਹਾ ਹੈ, ਮਹਿਸੂਸ ਵੀ ਕਰ ਰਿਹਾ ਹੈ। ਜੋ ਵੀ ਅਸੀਂ ਬੋਲਦੇ ਹਾਂ, ਸਾਈਕੋਲੋਜੀਕਲੀ ਥੋੜਾ ਜਿਹਾ ਫੈਕਟ ਸਮਝਿਓ, ਅਸੀਂ ਜੋ ਵੀ ਬੋਲਦੇ ਹਾਂ, ਅਸੀਂ ਜੋ ਵੀ ਸੋਚਦੇ ਹਾਂ, ਜੋ ਵੀ ਅਸੀਂ ਚਿਤਵਦੇ ਹਾਂ, ਇਹੀ ਸਤਿਗੁਰੂ ਦਾ ਚਿਤਵਣਾ ਹੈ।
ਇਹੀ ਸਤਿਗੁਰੂ ਦਾ ਸੋਚਣਾ ਹੈ। ਜਦੋਂ ਅਸੀਂ ਕਹਿੰਦੇ ਨਾ ਜੀ ਆਹ ਦੁੱਖ ਰੱਬ ਨੇ ਦਿੱਤਾ ਏ, ਆਹ ਪਰੇਸ਼ਾਨੀ ਰੱਬ ਨੇ ਦਿੱਤੀ ਏ, ਆਹ ਭਾਗ ਮਾੜੇ ਰੱਬ ਨੇ ਲਿਖ ਦਿੱਤੇ ਨੇ, ਨਹੀਂ, ਰੱਬ ਨਹੀਂ ਲਿਖ ਰਿਹਾ। ਜੇ ਰੱਬ ਹੀ ਕਿਸੇ ਨੂੰ ਗਰੀਬੀ ਦੇ ਵਿੱਚ ਪਾ ਰਿਹਾ ਏ ਤਾਂ ਫਿਰ ਕੋਈ ਅਮੀਰ ਨਹੀਂ ਹੋ ਸਕਦਾ। ਇਹ ਗੁਰਬਾਣੀ ਦੀ ਵਿਆਖਿਆ ਥੋੜੀ ਜਿਹੀ ਅਲੱਗ ਐਂਗਲ ਤੇ ਚੱਲ ਜਾਣੀ ਏ, ਪਰ ਆਪਾਂ ਗੁਰਬਾਣੀ ਨੂੰ ਅਲੱਗ ਢੰਗ ਦੇ ਨਾਲ ਜੋੜ ਦਿੱਤਾ। ਨਹੀਂ, ਰੱਬ ਦੁੱਖ ਨਹੀਂ ਦਿੰਦਾ, ਰੱਬ ਨਹੀਂ ਪਰੇਸ਼ਾਨੀਆਂ ਦੇ ਵਿੱਚ ਪਾਉਂਦਾ। ਇਹ ਆਪੋ ਆਪਣੀ ਹੈ ਕਰਨੀ, ਇਹ ਆਪਣੇ ਬੀਜੇ ਅਸੀਂ ਵੱਢਦੇ ਹਾਂ, ਆਪਣਾ ਸੁਭਾਅ ਵੱਢਦੇ ਹਾਂ, ਆਪਣੇ ਆਪ ਦੇ ਅੰਦਰ ਜੋ ਅਸੀਂ ਬੀਜਦੇ ਹਾਂ ਰੋਜ਼ਾਨਾ। ਬੀਜਣਾ ਕੀ ਹੈ ਜੀ? ਆਪ ਬਜ਼ੁਰਗੋ, ਹੁਣ ਇੱਕ ਪ੍ਰੈਕਟੀਕਲ ਕਰਦੇ ਹਾਂ ਆਪਾਂ। ਹੁਣੇ ਆਪਣੇ ਦਿਮਾਗ ਨੂੰ ਕਹੋ ਕਿ ਕੁਝ ਨਹੀਂ ਸੋਚਣਾ, ਇੱਕ ਸੈਕਿੰਡ ਦੇ ਲਈ, ਪੰਜ ਸੈਕਿੰਡ ਦੇ ਲਈ, ਦਸ ਸੈਕਿੰਡ ਦੇ ਲਈ, ਕਿ ਕੁਝ ਵੀ ਨਹੀਂ ਸੋਚਣਾ। ਦਸ ਸੈਕਿੰਡ ਦੇ ਲਈ ਦਿਮਾਗ ਕੁਝ ਨਹੀਂ ਸੋਚੇਗਾ। ਮਨ ਦਾ ਸਾਰਾ ਧਿਆਨ ਕਿੱਥੇ ਹੋ ਜਾਏਗਾ ਕਿ ਮੈਂ ਕੁਝ ਵੀ ਨਹੀਂ ਸੋਚਣਾ, ਕੋਈ ਵੀ ਫੁਰਨਾ ਆਪਣੇ ਅੰਦਰ ਨਹੀਂ ਲਿਆਉਣਾ। ਹੁਣ ਦੁਬਾਰਾ ਸ਼ੁਰੂ ਕਰਦੇ ਹਾਂ ਕਿ ਹੁਣ ਕਹੀਏ ਮਨ ਨੂੰ, ਮਨ ਸੋਚ, ਕੀ ਸੋਚਣਾ ਹੈ, ਤਾਂ ਮਨ ਵੇਖਿਓ ਫਿਰ ਕਿੱਥੇ ਜਾਂਦਾ ਹੈ। ਜੋ ਪਹਿਲਾਂ ਦੁੱਖ ਸੁੱਖ ਘਾਟੇ ਵਾਧੇ ਵੇਖ ਚੁੱਕੇ ਆ ਆਪਣੇ ਵਰਤਮਾਨ, ਜੋ ਪਾਸਟ ਦੇ ਵਿੱਚ ਲੰਘਿਆ ਹੋਇਆ ਸਮਾਂ ਭੂਤਕਾਲ ਹੈ, ਫਿਰ ਦਿਮਾਗ ਜਾਂ ਤੇ ਉੱਥੇ ਚਲਿਆ ਜਾਵੇਗਾ ਤੇ ਜਾਂ ਫਿਰ ਭਵਿੱਖ ਦੇ ਫਿਊਚਰ ਦੀਆਂ ਚਿੰਤਾਵਾਂ ਫਿਕਰਾਂ ਦੇ ਵਿੱਚ ਚਲਿਆ ਜਾਏਗਾ, ਤੇ ਜਾਂ ਫਿਰ ਜੋ ਘਰ ਦੇ ਵਿੱਚ ਕੋਈ ਦੁੱਖ ਸੁੱਖ ਚੱਲ ਰਿਹਾ ਹੈ ਉਹਦੇ ਵਿੱਚ ਚਲਿਆ ਜਾਏਗਾ, ਕਿਉਂਕਿ ਹੁਣ ਉਹਨੂੰ ਅਸੀਂ ਸੋਚਣਾ ਅਲਾਉ ਕਰ ਦਿੱਤਾ ਹੈ, ਉਹਨੂੰ ਆਗਿਆ ਦੇ ਦਿੱਤੀ ਹੈ। ਸਾਡੇ ਬਿਨਾਂ ਕੁਝ ਸੋਚਿਆਂ, ਬੜੇ ਧਿਆਨ ਦੇ ਨਾਲ ਸਮਝਿਓ ਜੀ, ਸਾਡੇ ਦੁੱਖ ਘਟ ਜਾਣਗੇ। ਸਾਡੇ ਬਿਨਾਂ ਕੁਝ ਸੋਚਿਆਂ ਮਨ ਕੁਝ ਵੀ ਨਹੀਂ ਸੋਚਦਾ, ਆਪਣੇ ਆਪ ਮਨ ਕੁਝ ਵੀ ਨਹੀਂ ਬੀਜਦਾ। ਅਸੀਂ ਜੋ ਬੀਜਣ ਦੇ ਲਈ ਕਹਿੰਦੇ ਹਾਂ, ਮਨ ਉਹੋ ਹੀ ਬੀਜਦਾ ਹੈ। ਮਨ ਉਹ ਹੀ ਫੁਰਨਾ ਬੀਜਦਾ ਹੈ ਜੋ ਬੀਜਣਾ ਅਸੀਂ ਚਾਹੁੰਦੇ ਹਾਂ, ਜੋ ਸਾਡਾ ਮਨ ਕਹਿੰਦਾ ਹੈ। ਤੇ ਮਨ ਦੇ ਪਿੱਛੇ ਨਾਲ ਨਾਲ ਜੁੜੇ ਰਹੋ, ਫਿਰ ਗੱਲ ਸਮਝ ਆਵੇਗੀ। ਸਾਡਾ ਮਨ ਜੋ ਸਾਡੇ ਵਿਚਾਰ ਜੋ ਬੀਜਣ ਦੇ ਲਈ ਕਹਿੰਦੇ ਨੇ, ਵਿਚਾਰ ਕਿਉਂ ਬੀਜਣ ਦੇ ਲਈ ਕਹਿੰਦੇ ਨੇ? ਕਿਉਂਕਿ ਸਾਡੇ ਵਿਚਾਰਾਂ ਦੇ ਪਿੱਛੇ ਹੀ ਸਾਡਾ ਰਸ ਹੈ। ਵਿਚਾਰ, ਵਿਚਾਰਾਂ ਦੇ ਸੋਚਣ ਦੇ ਪਿੱਛੇ ਹੀ ਸਾਨੂੰ ਰਸ ਮਹਿਸੂਸ ਹੁੰਦਾ ਹੈ, ਸਾਨੂੰ ਸਵਾਦ ਆਉਂਦਾ ਹੈ। ਉਹ ਸਵਾਦ ਭਾਵੇਂ ਕ੍ਰੋਧ ਦਾ ਹੋਵੇ, ਭਾਵੇਂ ਅਹੰਕਾਰ ਦਾ ਹੋਵੇ, ਭਾਵੇਂ ਲੋਭ ਦਾ ਹੋਵੇ, ਭਾਵੇਂ ਕੱਪੜਿਆਂ ਦਾ ਹੋਵੇ, ਸੋਚਣ ਦੇ ਵਿੱਚੋਂ ਹੀ ਰਸ ਆ ਰਿਹਾ ਹੈ। ਕੱਪੜਾ ਤੇ ਤਨ ਤੇ ਪਾਇਆ ਹੋਇਆ ਨਾ ਬੰਦੇ ਨੇ, ਗੱਡੀ ਤੇ ਘਰ ਦੇ ਵਿੱਚ ਖੜੀ ਹੈ, ਪਰ ਇਹਦਾ ਸਵਾਦ ਕੌਣ ਲੈ ਰਿਹਾ ਹੈ? ਮਨ। ਸੋਚ ਸੋਚ ਕੇ ਕਿ ਆਹ ਗੱਡੀ ਬੜੀ ਵੱਡੀ ਖੜੀ ਹੈ ਮੇਰੇ ਘਰ ਦੇ ਵਿੱਚ, ਆਹ ਕੱਪੜਾ ਬੜਾ ਸੋਹਣਾ ਲੱਗ ਰਿਹਾ ਹੈ ਮੇਰੇ ਤਨ ਤੇ।
ਇਹ ਸੋਨੇ ਦੀ ਚਾਂਦੀ, ਇਹ ਮੁੰਦਰੀ, ਇਹ ਗਾਨੀ, ਇਹ ਮੇਰੇ ਬੜੀ ਵਧੀਆ ਲੱਗ ਰਹੀ ਹੈ। ਉਹ ਤਨ ਤੇ ਹੈ, ਪਰ ਇਹਨਾਂ ਸਾਰੀਆਂ ਗੱਲਾਂ ਦਾ ਰਸ ਸੋਚ ਸੋਚ ਕੇ, ਚਿਤਵ ਚਿਤਵ ਕੇ ਕੌਣ ਪ੍ਰਾਪਤ ਕਰ ਰਿਹਾ ਹੈ? ਮਨ। ਅਸੀਂ ਦੁਖੀ ਹਾਂ, ਅਸੀਂ ਪਰੇਸ਼ਾਨ ਹਾਂ, ਕਿਸ ਕਰਕੇ ਜੀ? ਸਿਰਫ ਸਾਡੇ ਸੋਚਣ ਕਰਕੇ, ਸਾਡੇ ਆਪਣੇ ਫੁਰਨਿਆਂ ਕਰਕੇ। ਫੁਰਨਿਆਂ ਦੇ ਵਿੱਚੋਂ ਹੀ ਆਨੰਦ ਮਿਲਣਾ ਹੈ, ਫੁਰਨਿਆਂ ਦੇ ਵਿੱਚੋਂ ਹੀ ਦੁੱਖ ਮਿਲਣਾ ਹੈ। ਦੁੱਖ ਜਾਂ ਸੁੱਖ ਨਾ ਤੇ ਵੱਡਾ ਘਰ ਦੇ ਸਕਦਾ ਹੈ, ਨਾ ਵੱਡਾ ਪਰਿਵਾਰ ਦੇ ਸਕਦਾ ਹੈ, ਨਾ ਪਤੀ, ਨਾ ਪਤਨੀ, ਨਾ ਬੱਚੇ, ਨਾ ਪੈਸਾ।